ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਨੂੰ ਲੈ ਕੇ ਭਾਰਤੀ ਰੇਲਵੇ ਦਾ ਵੱਡਾ ਐਲਾਨ ਹੈ। ਭਾਰਤੀ ਰੇਲਵੇ ਵੱਲੋਂ ਹੁਣ ਵਿਸ਼ੇਸ਼ ਰੇਲ ਸੇਵਾ ਸ਼ੁਰੂ ਕੀਤੀ ਜਾਵੇਗੀ। ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਇਸ ਦਾ ਐਲਾਨ ਕੀਤਾ ਹੈ। 22 ਨਵੰਬਰ ਤੋਂ ਦਿੱਲੀ ਅਤੇ ਪਟਨਾ ਤੋਂ ਇਹ ਸਪੈਸ਼ਲ ਟ੍ਰੇਨ ਚੱਲੇਗੀ। ਸ਼੍ਰੀ ਅਨੰਦਪੁਰ ਸਾਹਿਬ ਦੇ ਲਈ ਇਹ ਸਪੈਸ਼ਲ ਟ੍ਰੇਨ ਚਲਾਈ ਜਾਵੇਗੀ। 22, 23 ਅਤੇ 24 ਨਵੰਬਰ ਤੱਕ ਇਹ ਸਪੈਸ਼ਲ ਟ੍ਰੇਨ ਚੱਲੇਗੀ।
ਕੇਂਦਰ ਸਰਕਾਰ ਦਾ ਤੇ ਰੇਲਵੇ ਦਾ ਮੈਂ ਬਹੁਤ ਧੰਨਵਾਦੀ ਹਾਂ, ਕਿਉਂਕਿ ਹਰ ਚਾਹੁੰਦਾ ਹੈ ਵੀ ਕੁਛ ਨਾ ਕੁਛ ਅਸੀਂ ਆਪਣੇ ਵੱਲੋਂ ਇਸ ਵੱਡੀ ਸ਼ਹਾਦਤ ਤੇ ਕੋਈ ਨਾ ਕੋਈ ਆਪਣੀ ਸੇਵਾ, ਆਪਣਾ ਯੋਗਦਾਨ ਪਾਈਏ। ਇਸੇ ਤਰੀਕੇ ਨਾਲ ਰੇਲਵੇ ਨੇ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਆ। ਇੱਕ ਟ੍ਰੇਨ ਆ ਜਿਹੜੀ ਉਹ ਖਾਸ ਤੌਰ ਤੇ ਦਿੱਲੀ ਤੋਂ 22 ਤਰੀਕ ਨੂੰ, 23 ਤਰੀਕ ਨੂੰ, 24 ਤੇ 25 ਨੂੰ ਉਹ ਪੁਰਾਣੇ ਦਿੱਲੀ ਰੇਲਵੇ ਸਟੇਸ਼ਨ ਤੋਂ ਇਹ ਟ੍ਰੇਨ ਆ ਜਿਹੜੀ ਉਹ ਚੱਲੇਗੀ। ਉਹਦਾ ਟਾਈਮ ਆ ਸਵੇਰੇ 7 ਵਜੇ, 22, 23, 24, 25 ਸਵੇਰੇ 7 ਵਜੇ ਦਿੱਲੀ ਤੋਂ ਚੱਲੇਗੀ ਤੇ ਤਕਰੀਬਨ 1:45 ਉਹ ਸ਼੍ਰੀ ਅਨੰਦਪੁਰ ਸਾਹਿਬ ਤਖਤ ਸਾਹਿਬ ਤੇ ਉਹ ਪਹੁੰਚ ਜਾਏਗੀ।